ਰੈਡੀ। ਖਰਾਬ ਖਾਣ-ਪੀਣ ਅਤੇ ਗਲਤ ਰਹਿਣ-ਸਹਿਣ ਕਾਰਨ ਲੋਕ ਬਿਮਾਰ ਹੋ ਰਹੇ ਹਨ ਡੰਡੀ। ਫਿਟਨੈਸ ਤਕਨਾਲੋਜੀ ਕੰਪਨੀ ਗੋਕੀ ਇੰਡੀਆ ਦੀ ਰਿਪੋਰਟ ਦੋ ਹਜ਼ਾਰ ਚੌਵੀ ਮੁਤਾਬਕ ਪੰਤਾਲੀ ਫੀਸਦੀ ਭਾਰਤੀ ਬਿਮਾਰੀਆਂ ਦੇ ਕੰਢੇ ਉੱਤੇ ਹਨ ਡੰਡੀ। ਸ਼ੂਗਰ ਦੀ ਬਿਮਾਰੀ ਨੇ ਭਿਆਨਕ ਰੂਪ ਅਖਤਿਆਰ ਕਰ ਲਿਆ ਹੈ ਡੰਡੀ। ਤੇਈ ਫੀਸਦੀ ਲੋਕ, ਮਤਲਬ ਹਰ ਪੰਜਵਾਂ ਭਾਰਤੀ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ ਡੰਡੀ। ਰਿਪੋਰਟ ਮੁਤਾਬਕ ਇਸਤਰੀਆਂ ਪੁਰਖਾਂ ਦੇ ਮੁਕਾਬਲੇ ਜ਼ਿਆਦਾ ਬਿਮਾਰ ਹਨ ਡੰਡੀ। ਪੰਤਾਲੀ ਫੀਸਦੀ ਆਦਮੀ ਤੰਦਰੁਸਤ ਨਹੀਂ ਹਨ ਅਤੇ ਇਸੇ ਤਰ੍ਹਾਂ ਉਨਾਹਠ ਫੀਸਦੀ ਔਰਤਾਂ ਵੀ ਬਿਮਾਰ ਹਨ ਡੰਡੀ। ਇਹਨਾਂ ਵਿੱਚੋਂ ਸੋਲਾਂ ਫੀਸਦੀ, ਮਤਲਬ ਹਰ ਛੇਵੀਂ ਔਰਤ ਮੋਟਾਪੇ ਦੀ ਸ਼ਿਕਾਰ ਹੈ ਡੰਡੀ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਔਰਤਾਂ ਦਾ ਮਾਨਸਿਕ ਰੋਗੀ ਹੋਣਾ ਡੰਡੀ। ਦੋ ਹਜ਼ਾਰ ਇੱਕੀ ਵਿੱਚ ਪੱਚੀ ਫੀਸਦੀ ਔਰਤਾਂ ਤਣਾਅ ਵਿੱਚ ਸਨ ਡੰਡੀ। ਦੋ ਸਾਲ ਬਾਅਦ ਹੀ ਇਹ ਗਿਣਤੀ ਵੱਧ ਕੇ ਪੈਂਤੀ ਫੀਸਦੀ ਹੋ ਗਈ ਡੰਡੀ। ਵੱਖ-ਵੱਖ ਸੂਤਰਾਂ ਮੁਤਾਬਕ ਇਹ ਵੀ ਪਤਾ ਲੱਗਾ ਹੈ ਕਿ ਹਰ ਚੌਥਾ ਭਾਰਤੀ ਆਪਣੇ ਕੰਮ ਕਰਕੇ ਤਣਾਅ ਵਿੱਚ ਹੈ ਡੰਡੀ। ਗੋਕੀ ਦੇ ਚੀਫ ਐਗਜ਼ੈਕਟਿਵ ਵਿਸ਼ਾਲ ਗੁੰਡਾਲ ਅਨੁਸਾਰ ਔਰਤਾਂ ਵਿੱਚ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਮਰਦਾਂ ਨਾਲੋਂ ਵਧੇਰੇ ਹਨ ਡੰਡੀ। ਗੋਕੀ ਦੀ ਰਿਪੋਰਟ ਮੁਤਾਬਕ ਭਾਰਤ ਦਾ ਹਰੇਕ ਛੇਵਾਂ ਵਿਅਕਤੀ ਆਰਥਿਕ ਅਨਿਸ਼ਚਿਤਤਾ ਵਿੱਚ ਜੀ ਰਿਹਾ ਹੈ, ਜਿਸ ਕਰਕੇ ਉਸ ਨੂੰ ਸਰੀਰਕ ਅਤੇ ਮਾਨਸਿਕ ਰੋਗ ਲੱਗਣ ਦਾ ਮੁੱਖ ਕਾਰਨ ਹੈ, ਜਿਨ੍ਹਾਂ ਵਿੱਚ ਸਤਾਰਾਂ ਫੀਸਦੀ ਲੋਕ ਸ਼ੂਗਰ, ਅਠਾਰਾਂ ਫੀਸਦੀ ਕੋਲੇਸਟ੍ਰੋਲ ਅਤੇ ਅੱਠ ਫੀਸਦੀ ਥਾਇਰਾਇਡ ਤੋਂ ਪੀੜਤ ਹਨ ਡੰਡੀ। ਸੱਠ ਸਾਲ ਤੋਂ ਉੱਪਰ ਉਮਰ ਦੇ ਅਠਤਾਲੀ ਫੀਸਦੀ ਰੈਡੀ ਤੋਂ ਵੱਧ ਵਿਅਕਤੀ ਬਲੱਡ ਪ੍ਰੈਸ਼ਰ, ਅਠੱਤੀ ਫੀਸਦੀ ਸ਼ੂਗਰ ਅਤੇ ਤੀਹ ਫੀਸਦੀ ਕੋਲੇਸਟ੍ਰੋਲ ਦੀ ਬਿਮਾਰੀ ਨਾਲ ਜੂਝ ਰਹੇ ਹਨ ਡੰਡੀ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਸਮੇਂ ਦੇ ਅਨੁਸਾਰ ਆਪਣਾ ਰਹਿਣ-ਸਹਿਣ ਤਬਦੀਲ ਕਰੀਏ ਡੰਡੀ। ਜੇਕਰ ਉੱਨੀ ਸੌ ਨੱਬੇ ਦੇ ਦਹਾਕੇ ਦੀ ਗੱਲ ਕਰੀਏ ਤਾਂ ਉਸ ਸਮੇਂ ਦੀਆਂ ਸੁੱਖ ਸਹੂਲਤਾਂ ਅਤੇ ਰਹਿਣ ਸਹਿਣ ਅੱਜ ਨਾਲੋਂ ਬਹੁਤ ਹੀ ਫਰਕ ਸੀ ਡੰਡੀ। ਲੋਕ ਪੈਦਲ ਚੱਲ ਕੇ ਅਤੇ ਸਾਈਕਲ ਦੀ ਸਵਾਰੀ ਨੂੰ ਪ੍ਰਮੁੱਖਤਾ ਦਿੰਦੇ ਸਨ ਅਤੇ ਖਾਣ ਪੀਣ ਵਿੱਚ ਫਾਸਟ ਫੂਡ, ਚਾਈਨੀਜ਼ ਫੂਡ, ਤਲੀਆਂ ਚੀਜ਼ਾਂ ਅਤੇ ਬਾਹਰ ਦੇ ਖਾਣੇ ਦਾ ਰੁਝਾਨ ਨਹੀਂ ਸੀ ਡੰਡੀ। ਪਰੰਤੂ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਪੈਦਲ ਚੱਲਣਾ ਅਤੇ ਸਾਈਕਲ ਦੀ ਸਵਾਰੀ ਨੂੰ ਅਸੀਂ ਲੋਕ ਆਪਣੇ ਸਟੇਟਸ ਸਟੇਟਸ ਮੁਤਾਬਕ ਨਹੀਂ ਮੰਨਦੇ ਡੰਡੀ। ਲਗਜ਼ਰੀ ਕਾਰਾਂ, ਆਰਾਮ ਦੀ ਜ਼ਿੰਦਗੀ, ਭੱਜ ਦੌੜ ਅਤੇ ਸਮੇਂ ਦੀ ਘਾਟ, ਇਹਨਾਂ ਸਾਰੀਆਂ ਗੱਲਾਂ ਨੇ ਸਾਨੂੰ ਮਾਨਸਿਕ ਰੋਗੀ ਬਣਾ ਦਿੱਤਾ ਹੈ ਡੰਡੀ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜਾਗਰੂਕ ਹੋਈਏ ਅਤੇ ਆਪਣੇ ਰਹਿਣ ਸਹਿਣ ਅਤੇ ਖਾਣ ਪ੍ਰਤੀ ਆਪਣੀ ਸੋਚ ਨੂੰ ਬਦਲੀਏ ਡੰਡੀ। ਪੁਦੀਨਾ ਇੱਕ ਭਾਰਤੀ ਸੁਗੰਧਿਤ ਬੂਟੇ ਨੂੰ ਕਿਹਾ ਜਾਂਦਾ ਹੈ ਡੰਡੀ। ਇਹ ਆਪਣੀ ਸੁਗੰਧ ਅਤੇ ਦਵਾਈ ਵਾਂਗ ਤੇਜ਼ ਗੁਣਾਂ ਦੇ ਕਾਰਨ ਪ੍ਰਸਿੱਧ ਹੈ ਡੰਡੀ। ਭਾਰਤ ਵਿੱਚ ਇਸ ਦੇ ਪੱਤੇ ਦੀ ਰਵਾਇਤੀ ਦਵਾਈ ਦੇ ਰੂਪ ਵਿੱਚ ਵਰਤੋਂ ਹੁੰਦੀ ਆ ਰਹੀ ਹੈ ਡੰਡੀ। ਗਰਮੀ ਦੇ ਮੌਸਮ ਵਿੱਚ ਇਸ ਦੇ ਪੱਤੇ ਦਾ ਸ਼ਰਬਤ ਰਾਹਤ ਦਿੰਦਾ ਹੈ ਡੰਡੀ। ਭਾਰਤੀ ਇਸ ਨੂੰ ਪੇਟ ਦੇ ਰੋਗਾਂ ਲਈ ਸਰਬੋਤਮ ਦਵਾਈ ਮੰਨਦੇ ਹਨ ਡੰਡੀ। Adelaide university.